ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਠੱਠੀਆਂ ਮਹੰਤਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਤੋਂ ਜਦੋਂ ਅੰਮ੍ਰਿਤਸਰ ਨੂੰ ਆਉਣੇ ਆ ਦੋਸਤੋ, ਤੇ ਸਰਹਾਲੀ ਕਲਾਂ ਕ੍ਰਾਸ ਕਰਦੇ ਸਾਰ ਹੀ ਅਗਲੇ ਬੰਨੇ ਬਿਲਕੁਲ ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਦੇ ਉੱਤੇ ਜਿਹੜਾ ਦੋਸਤੋ ਪਿੰਡ ਠੱਠੀਆਂ ਮਹੰਤਾਂ, ਨੌਸ਼ਹਿਰੇ ਪੰਨੂਆਂ ਦੀ ਦੂਰੀ ਕੋਈ ਇੱਥੋਂ ਤਿੰਨ ਚਾਰ ਕਿਲੋਮੀਟਰ ਦੀ ਆ। ਵੀਰ ਅਰਸ਼ ਦੇ ਕੋਲ ਆਇਆ ਦੋਸਤੋ। ਵੈਸੇ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ ਕਾਫੀ ਪੁਰਾਣਾ ਹੈ, ਪਿਓ ਦਾਦੇ ਦੇ ਟਾਈਮ ਤੋਂ ਦੋਸਤੋ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਅੱਜ ਇਸ ਇਸ ਵੀਡੀਓ ਦੇ ਵਿੱਚ ਜਿਹੜੀ ਇੱਕ ਆਪਾਂ ਤੁਹਾਨੂੰ ਮੱਝ ਦਿਖਾਵਾਂਗੇ ਤੇ ਸ਼ੌਂਕ ਨਾਲ ਵੀਡੀਓ ਬਣਾ ਰਹੇ ਆ, ਠੀਕ ਹੈ ਜੀ। ਮਨ ਕੀਤਾ ਵੀ ਚੰਗੇ ਪਸ਼ੂ ਇਸ ਤਰ੍ਹਾਂ ਦੇ ਬਹੁਤ ਬਹੁਤ ਆਉਂਦੇ ਰਹੇ ਆ ਇਸ ਕਿੱਲੇ ਤੇ, ਇਸ ਫਾਰਮ ਤੇ। ਬੜੀ ਪਲੀ ਪਲੀਤੀ ਮੱਝ ਦਿਖਾਵਾਂਗੇ ਦੋਸਤੋ, ਪੂਰੀ ਤੋਰ ਕੇ ਤਸੱਲੀ ਦੇ ਨਾਲ, ਨਾਲ ਦੀ ਨਾਲ ਤੁਹਾਨੂੰ ਚਵਾਈ ਵੀ ਕਰਕੇ ਦਿਖਾਵਾਂਗੇ। ਤੇ ਠੱਠੀਆਂ ਮਹੰਤਾਂ ਤੁਸੀਂ ਖਾਸ ਵਿਜ਼ਿਟ ਕਰਨੀ ਆ। ਤਰੀਕ ਸਤਾਈ ਦਸੰਬਰ ਨੂੰ ਵੀਡੀਓ ਬਣਾ ਰਹੇ ਆ, ਸਮਾਂ ਕੋਈ ਮਾਰਨਿੰਗ ਦੇ ਨੌ ਸਾਢੇ ਨੌ ਵਜੇ ਦਾ। ਸੋ ਨਾਲ ਦੀ ਨਾਲ ਚਵਾਈ ਤੁਹਾਨੂੰ ਦਿਖਾ ਦਿਆਂਗੇ। ਪ੍ਰੋਪਰ ਡਿਟੇਲ ਦੇ ਲਈ ਚੱਲਦੇ ਆ ਓਨਰ ਵੀਰ ਅਰਸ਼ ਦੇ ਕੋਲ, ਤੇ ਬਾਕੀ ਇਧਰ ਆਪਣੇ ਵੱਡੇ ਭਾਜੀ ਹੁਣੀ ਸਾਰੇ ਖੜੇ ਆ, ਠੀਕ ਆ ਜੀ। ਇੱਕ ਸ਼ੌਂਕ ਆ, ਪਸ਼ੂ ਵਪਾਰ ਦਾ ਕਿੱਤਾ ਪੁਰਾਣਾ, ਵੀਡੀਓ ਪਹਿਲੀ ਵਾਰੀ ਬਣਾ ਰਹੇ ਆ। ਤੇ ਬਾਕੀ ਕੋਈ ਵੀ ਆਪਣਾ ਭੈਣ ਭਰਾ ਸੱਜਣ ਆ ਰਿਹਾ, ਨਾਲ ਦੇ ਨਾਲ ਆਪਾਂ ਵੀ ਚਵਾਈ ਤੁਹਾਨੂੰ ਦਿਖਾ ਦਿਆਂਗੇ। ਇੱਥੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਵੀ ਤਸੱਲੀ ਕਰ ਲਿਓ, ਠੀਕ ਆ ਜੀ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਅਰਸ਼, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬਹੁਤ ਵਧੀਆ ਵੀਰੇ, ਠੀਕ ਠਾਕ।
ਹਾਂਜੀ, ਵਧੀਆ ਵਧੀਆ ਭਰਾ ਜੀ।
ਅੱਛਾ ਅਰਸ਼ ਵੀਰੇ, ਸਭ ਤੋਂ ਪਹਿਲਾਂ ਤਾਂ ਇਹ ਦੱਸ ਦਈਏ ਵੀ ਜਿਹੜਾ ਪਸ਼ੂ ਵਪਾਰ ਦਾ ਕਿੱਤਾ ਬੜਾ ਪੁਰਾਣਾ ਤੁਹਾਡਾ, ਪਰ ਜਿਹੜਾ ਵੀਡੀਓ ਦਾ ਸਬੱਬ ਪਹਿਲੀ ਵਾਰੀ ਆ ਵੀ ਇੱਕ ਸ਼ੌਂਕ ਤੁਹਾਡਾ ਕੀਤਾ, ਦਿਲ ਕੀਤਾ ਵੀ ਆਪਾਂ
ਹਾਂਜੀ ਵੀਰ ਜੀ, ਹਾਂਜੀ। ਹਾਂਜੀ ਵੀਰ ਜੀ, ਸ਼ੌਂਕ ਵੀ ਮੈਂ ਸਾਰੇ ਪਾਉਂਦੇ, ਆਪਾਂ ਵੀ ਪਾ ਕੇ ਵੇਖ ਲਈਏ।
ਹੀਰਾ ਪੇਸ਼ ਕਰੀਏ ਇੱਕ ਹੈ।
ਹਾਂਜੀ, ਹੀਰਾ ਇੱਕ ਪੇਸ਼ ਕਰੀਏ ਮੈਂ ਸਾਹਮਣੇ ਵੀਰਾਂ ਦੇ।
ਅੱਛਾ ਅਰਸ਼ ਵੀਰੇ, ਮਾਲ ਇਸੇ ਤਰ੍ਹਾਂ ਹੀ ਵੱਡਾ ਮੋਟਾ ਚੰਗਾ ਹੀ ਆਉਂਦਾ?
ਹਾਂਜੀ ਹਾਂਜੀ ਵੀਰ ਜੀ, ਸ਼ੁਰੂ ਤੋਂ ਇਦਾਂ ਦਾ ਹੁੰਦਾ।
ਠੀਕ ਆ।
ਹਾਂਜੀ
ਤੇ ਇਸ ਮੱਝ ਦੀ ਜੇਕਰ ਆਪਾਂ ਡਿਟੇਲ ਭੈਣ ਭਰਾਵਾਂ ਨਾਲ ਸਾਂਝੀ ਕਰ ਦਈਏ, ਇਹ ਸੂਆ ਕਿੰਨਵਾਂ ਸੂਈ ਹੈ ਵੀਰ?
ਵੀਰ ਜੀ, ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ।
ਹਾਂਜੀ, ਸੱਤ ਅੱਠ ਦਿਨ ਹੋ ਗਏ ਸੂਈ ਨੂੰ ਜੀ।
ਠੀਕ ਹੈ ਜੀ।
ਹਾਂਜੀ, ਦਸ ਕਿਲੋ ਬੌਲੀ ਆ।
ਠੀਕ ਹੈ ਵੀਰੇ।
ਹਾਂਜੀ।
ਠੀਕ ਆ। ਮਗਰ ਬੱਚਾ ਇਹਦੇ ਕੱਟਾ ਮੇਲ ਕਾਫ ਆ।
ਕੱਟਾ ਜੀ ਮਗਰ ਇਹਦੇ। ਹਾਂਜੀ।
ਸੋ ਨਾੜੂਆ ਨਾਲ ਆ ਵੈਸੇ ਬੱਚੇ ਦੇ ਦੋਸਤੋ, ਠੀਕ ਹੈ ਜੀ।
ਹਾਂਜੀ ਵੀਰ ਜੀ, ਨਾੜੂਆ ਨਾਲ ਆ।
ਪ੍ਰੋਪਰ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਿੰਦੇ ਆ।
ਵੇਖ ਸਕਦੇ ਹੋ। ਹਾਂਜੀ ਵੀਰ ਜੀ, ਇਹ ਦੁੱਧ ਸਤਾਰਾਂ ਵੀ ਭਰ ਸਕਦੀ, ਪੰਦਰਾਂ ਵੀ ਭਰ ਸਕਦੀ, ਅਗਲੇ ਦੀ ਸੇਵਾ ਦੇ ਆ ਵੀਰ ਜੀ।
ਆਹ ਦੇਖੋ,
ਇਸ ਟਾਈਮ ਹਾਜ਼ਰ ਜਿਹੜੀ ਬੋਲੀ ਦਸ ਕਿਲੋ ਆ, ਕੋਈ ਧਾਰ ਬਣਾ ਮਾਰੇ, ਆਪਣੀ ਗਰੰਟੀ ਤੇ ਵੀ ਖੜ ਸਕਦਾ, ਬਾਕੀ ਚੋਗੇ ਦੋ ਟਾਈਮ ਚਾਰ ਟਾਈਮ ਚੋਗੇ ਖੜ ਸਕਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਬਾਕੀ ਅਰਸ਼ ਇੱਕ ਗੱਲ ਆ ਵੀ ਜਿੱਡੀ ਕਿ ਮੈਂ ਮੈਨੂੰ ਤਾਂ ਮੱਝ ਪਲੀ ਪਲੀਤੀ ਆ, ਜਿੱਡੀ ਕਿ ਸਭੀ ਆ ਰਾਜੀ ਆ ਕਰਮਾਂ ਵਾਲੀ, ਠੀਕ ਹੈ ਜੀ।
ਹਾਂਜੀ ਵੀਰ ਜੀ। ਹਾਂਜੀ
ਕੋਈ ਪਿੱਛੋਂ ਮਾਲਕਾਂ ਤੋਂ ਦੁਬਾਰਾ ਪੁੱਛਿਆ ਗਿਆ, ਕਿਉਂਕਿ ਮਾਲ ਪਸ਼ੂ ਵਪਾਰ ਦਾ ਤੁਹਾਡਾ ਕਿੱਤਾ, ਆਪਾਂ ਪਿੱਛੋਂ ਮਾਲ ਲੈ ਕੇ ਆਉਣੇ ਆ, ਕੋਈ ਉਹਨਾਂ ਦੱਸਿਆ ਹੋਵੇ ਆਪਾਂ ਨੂੰ ਵੀ ਪਿਛਲੇ ਸੂਬੇ ਦਾ?
ਵੀਰ ਜੀ, ਉਹ ਆਂਦੇ ਵੀ ਚੌਦਾਂ ਪੰਦਰਾਂ ਵੀ ਦੇ ਦਿੰਦੀ ਆ, ਆਪਦੀ ਸੇਵਾ ਦੇ ਆ ਵੀਰ ਜੀ, ਭਾਵੇਂ ਦਸ ਕਿਲੋ ਦਾ ਰਹਿ ਜਾਏ, ਅੱਠ ਕਿਲੋ ਦਾ ਰਹਿ ਜਾਏ ਵੀਰ ਜੀ, ਸੇਵਾ ਵਾ।
ਇਹ ਸੇਵਾ ਤੇ ਡਿਪੈਂਡ ਆ। ਜੇ ਹੁਣ ਮੱਝ ਕੋਈ ਅਠਾਰਾਂ ਸਤਾਰਾਂ ਕਿਲੋ ਵਾਲੀ ਤੇ ਜੇ ਕੋਈ ਸੇਵਾ ਨਾ ਕਰੂਗਾ ਤੇ ਉਹਨੇ ਅੱਠ ਨੌ ਲੀਟਰ ਦੀ ਅੱਠ ਨੌ ਲੀਟਰ ਹੀ ਚਵਾਉਣਾ ਜ਼ਿਆਦਾਤਰ।
ਹਾਂਜੀ ਵੀਰ ਜੀ, ਹਾਂਜੀ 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 ਵੀਰ ਜੀ, ਹਾਂਜੀ।
ਤੇ ਇਹ ਸੂਆ ਕਿੰਨਾ ਦੂਜਾ ਦੱਸਿਆ, ਤੀਜਾ?
ਤੀਜਾ ਵੀਰ ਜੀ, ਤੀਜਾ ਜੀ।
ਤੀਜਾ ਸੂਆ।
ਹਾਂਜੀ, ਤੀਜਾ ਸੂਈ ਹੈ ਵੀਰ।
ਮੈਂ ਵੀ ਦੋਸਤੋ ਤੀਜਾ ਸੂਆ ਓਰੀਜਨਲ ਜਿਹੜਾ ਹੈਗਾ ਇਸ ਮੱਝ ਦਾ। ਤੇ ਦੂਜੇ ਸੂਏ ਕੋਈ ਚੌਦਾਂ ਪੰਦਰਾਂ ਲੀਟਰ ਦੀ ਵੀਰਾਂ ਦਾ ਵੀ ਉਹਨਾਂ ਨੇ ਤਸੱਲੀ ਦਿੱਤੀ ਹੈ ਵੀ ਜਿਹੜੀ ਉਹਨਾਂ ਨੇ ਆਪਦੇ ਹੱਥੀਂ ਚਵਾਈ ਕੀਤੀ ਆ।
ਹਾਂਜੀ ਵੀਰ ਜੀ। ਪਰ ਨੂੰ ਦੇ ਵੀਰ ਜੀ ਜਿੱਡੀ ਮੱਝ ਨੂੰ ਸਤਾਰਾਂ ਅਠਾਰਾਂ ਵੀ ਚਾਹੀਦਾ ਵਾ, ਪਰ ਅਗਲੇ ਦੀ ਸੇਵਾ ਤੇ ਆ ਵੱਡੇ ਵੀਰੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਵੀਰ ਜੀ।
ਗੱਲ ਦੋਸਤੋ ਸੇਵਾ ਤੇ ਮੁੱਕਣੀ ਆ।
ਹਾਂਜੀ ਭਾਜੀ।
ਇੱਥੇ ਸੌ ਤਸੱਲੀਆਂ ਗਰੰਟੀਆਂ ਦਿੱਤੀ ਜਾਈਏ। ਮੱਝ ਦਾ ਢਾਂਚਾ ਵੇਖ ਕੇ, ਚੱਡਾ ਹਵਾਨਾ ਵੇਖ ਕੇ ਵੀ ਇਹ ਭਾਈ ਅਠਾਰਾਂ ਕਿਲੋ ਦਊ, ਸਾਡੀ ਗਰੰਟੀ ਆ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ।
ਤੇ ਵੀਰਾਂ ਦਾ ਵੀ ਉਹ ਗੱਲ ਨਹੀਂ ਆਪਾਂ ਕਰਨੀ ਕਿ ਕਿਉਂਕਿ ਆਪਦੀ ਬਿਲਕੁਲ ਪਹੁੰਚ ਮੁਤਾਬਕ ਜਿੱਡੀ ਕਿਸੇ ਵੀਰ ਦੀ ਸੇਵਾ ਰਹੀ, ਦੁੱਧ ਤੁਸੀਂ ਚੰਗਾ ਲੈ ਸਕਦੇ ਜੇ, ਜਿੱਡਾ ਕੁ ਵਜਨ ਵਜੂਦ ਆ ਮੈਂ ਦਾ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ ਬਹੁਤ ਜ਼ਿਆਦਾ ਪੋਲੀ ਹੈ ਜੀ।
ਚੋਣ ਜਾਣ ਵੀਰ ਕਿਵੇਂ ਆ? ਐਨ ਪੋਲੀ ਹੈ ਵਰਦੀ ਫੁਰਦੀ, ਐਨ ਮਿੱਠੀ ਮੁੱਠੀ ਹੈ ਪੂਰੀ ਹੈ।
ਹਾਂਜੀ ਬਿਲਕੁਲ ਵੀਰ ਜੀ ਪੋਲੀ ਹੈ ਜੀ। ਮੈਂ ਨਾ ਵੀਰ ਜੀ ਕੋਈ ਚੱਕਰ ਹੀ ਨਹੀਂ ਤੇ
ਠੀਕ ਆ ਅਰਸ਼, ਨਾਲ ਵੀਰ ਇੱਕ ਵਾਰੀ ਖੋਲ ਕੇ ਤੋੜ ਕੇ ਭੈਣ ਭਰਾਵਾਂ ਨੂੰ ਮਾੜਾ ਜਿਹਾ ਦਿਖਾਈਏ ਇੱਧਰ। ਲਓ ਵੀ ਭਰਾਵੋ, ਬਹੁਤ ਖੂਬਸੂਰਤ ਚੰਗੇ ਵਜਨ ਲੋਡ ਦੇ ਵਿੱਚ ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ।
ਉਧਰ ਨਾ ਸਾਫ ਥਾਂ ਨਾ ਲੈ।
ਤੇ ਪੂਰੀ ਜੰਮੀ ਪਲੀ ਆ, ਕੋਈ ਗੱਲ ਨਹੀਂ, ਗਾਂਹ ਲੈ ਜਾਓ ਜੀ। ਹਾਂ ਠੀਕ ਹੈ ਅਰਸ਼ ਭਾਈ, ਤੋਰ ਲਓ। ਸੋ ਦੋਸਤੋ ਇੱਕ ਵਾਰੀ ਢਾਂਚਾ ਤੁਸੀਂ ਚੈੱਕ ਕਰੋ। ਮੈਂ ਤਾਂ ਮੱਝਾਂ ਆਪਾਂ ਨਾਰਮਲੀ ਬਹੁਤ ਜ਼ਿਆਦੀਆਂ ਵੇਖਦੇ ਆ, ਰੂਟੀਨ ਦੇ ਵਿੱਚ ਸਾਰੇ ਭਰਾਵਾਂ ਦਾ ਵੀ ਕੰਮ ਆ, ਜਿਹੜੇ ਵੀਰ ਕਾਰੀ ਬਿਹਾਰੀ ਆ, ਵਪਾਰ ਦਾ ਕੰਮ ਕਰਦੇ ਆ। ਸੋ ਵਜਨ ਵਜੂਦ ਬਹੁਤ ਕਰਮ ਵਾਲੀ ਨੂੰ ਲੋਹੜਿਆਂ ਦਾ ਲੱਗਾ, ਠੀਕ ਆ ਜੀ। ਬਹੁਤ ਖੂਬਸੂਰਤ ਢਾਂਚਾ, ਸਰੀਰਕ ਬਣਤਰ ਕਰੋ ਚੈੱਕ ਇਹਦੀ। ਇੱਕ ਵਾਰੀ ਹੋਰ ਅਰਸ਼ ਐਨ ਘੁਮਾ ਕੇ ਦਿਖਾ ਦੇ ਵੀਰ। ਸੋ ਇੱਕ ਰੇਲ ਗੱਡੀ ਦਾ ਇੰਜਨ ਵਾਂਗੂ ਅਰਸ਼ ਹੈ ਨਾ, ਵੀ ਇਹਨੂੰ ਆਪਾਂ ਕਹਿ ਸਕਦੇ ਵੀ ਰੇਲ ਗੱਡੀ ਦਾ ਇੰਜਨ ਹੀ ਆ।
ਹਾਂਜੀ ਵੀਰ ਜੀ ਹਾਂਜੀ। ਹਾਂਜੀ ਵੀਰ ਜੀ।
ਆਹ ਦੇਖੋ, ਬਿਲਕੁਲ ਜੀ ਬਿਲਕੁਲ।
ਹਾਥੀ ਸੰਧੂਰਿਆ ਵੱਡੇ ਵੀਰੇ।
ਇਹ ਸ਼ੌਂਕ ਆ ਦੋਸਤੋ ਵੀਰ ਅਰਸ਼ ਹੋਣਾ ਦਾ, ਠੀਕ ਆ ਜੀ। ਮਾਲ ਲੈਂਦੇ ਆ ਸਾਫ ਸੁਥਰਾ ਤੇ ਮੋਟਾ ਹੀ ਐਨੀਮਲ ਪਸ਼ੂ ਖਰੀਦਦਾਰੀ ਕਰਦੇ ਆ। ਤੇ ਬਾਕੀ ਤੁਹਾਡੇ ਸਾਹਮਣੇ ਆ ਢਾਂਚਾ, ਜਿੱਡਾ ਕਿ ਦੋਸਤੋ ਕਰਮ ਵਾਲੀ ਨੂੰ, ਠੀਕ ਆ ਜੀ, ਵਜੂਦ ਲੱਗਾ, ਜਿੱਡੀ ਕੁ ਵੇਲ, ਸੋ ਬਹੁਤ ਖੂਬਸੂਰਤ, ਠੀਕ ਆ ਜੀ।
ਲੈ ਜਾ ਵੀਰ ਜੀ।
ਸੋ ਦਸ ਕੁ ਕਿਲੋ ਤੋਂ ਹੁਣ ਸਟਾਰਟਿੰਗ ਅੱਜ ਪੰਜਵੇਂ ਛੇਵੇਂ ਦਿਨ ਦੇ ਦੌਰਾਨ। ਇੱਕ ਵਾਰੀ ਅਰਸ਼ ਵੀਰੇ, ਇੱਕ ਵਾਰੀ ਹੋਰ ਇਹਨੂੰ ਮਾੜਾ ਮੋੜ ਦੇ, ਇੱਕ ਵਾਰੀ ਹੋਰ ਘੁਮਾ ਦੇ ਇਹਨੂੰ।
ਹਾਂਜੀ
ਆਹ ਦੇਖੋ ਜੀ, ਆ ਬਿਲਕੁਲ ਜੀ ਬਿਲਕੁਲ।
ਬੱਚੇ ਦਾ ਕਰਕੇ ਕਰਦੀ ਆ ਵੀਰ ਜੀ।
ਸੋ ਚਵਾਈ ਜਿਹੜੀ ਇਹਦੀ ਹੋਣੀ ਦੋਸਤੋ ਹਜੇ ਬਾਕੀ ਹੈ, ਠੀਕ ਹੈ ਜੀ। ਚਵਾਈ ਇਹਦੀ ਹੋਣੀ ਹਜੇ ਬਾਕੀ ਹੈ। ਤੇ ਨਾਲ ਦੀ ਨਾਲ ਤੁਸੀਂ ਚਵਾਈ ਵੀ ਦੇਖ ਰਹੇ ਜੇ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ, ਗੈਪ ਗੂਬ ਸਪੇਸ ਆਪਸੀ ਥਣਾਂ ਦੀ ਬਹੁਤ ਜ਼ਿਆਦਾ ਵਧੀਆ, ਤਕਰੀਬਨ ਕੋਈ ਅੱਠ ਅੱਠ ਦਸ ਦਸ ਇੰਚ ਤੇ ਥਣ ਲੱਗਾ। ਤੇ ਆਪਾਂ ਇਹੋ ਜਿਹਾ ਥਣ ਵੇਖ ਕੇ ਨਾਰਮਲੀ ਕਹਿ ਦਿੰਦੇ ਆ ਵੀ ਮਰਲੇ ਦੀਆਂ ਮਰਲੇ ਵੰਡਾਂ, ਠੀਕ ਆ। ਹਾਂ ਤੋਰ ਲਓ। ਹਾਂਜੀ ਦੋਸਤੋ, ਇਹ ਮੱਝ ਜਿਹੜੀ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੱਤੀ ਹੈ, ਠੀਕ ਹੈ ਜੀ। ਤੇ ਸੂਈ ਸਵਾਈ ਹੈ ਮੇਰੇ ਵੀਰ, ਕੋਈ ਦੂਰ ਨੇੜੇ ਵਾਲਿਆਂ ਵਾਸਤੇ ਇੱਕ ਗੱਲ ਆਪਾਂ ਹਮੇਸ਼ਾ ਕਹਿੰਦੇ ਆ ਵੀ ਵੀਡੀਓ ਕਾਲ ਤੇ ਇੱਕ ਵਾਰੀ ਚਵਾਈ ਕਰਵਾ ਲਓ। ਇੱਕ ਟਾਈਮ ਕੋਈ ਭਰਾ ਇੱਥੇ ਵਿਜ਼ਿਟ ਕਰ ਸਕਦਾ ਤੇ ਬਹੁਤ ਵਧੀਆ ਗੱਲ ਆ। ਦੋਵੇਂ ਟਾਈਮ ਤੁਸੀਂ ਪਹੁੰਚ ਕਰ ਲਓਗੇ ਤੇ ਉਤੋਂ ਵਧੀਆ ਗੱਲ ਆ, ਠੀਕ ਆ ਜੀ। ਤੇ ਅਰਸ਼ੇ ਦਾ ਵੀਰ ਇੱਕ ਤਾਂ ਸਾਰੇ ਆਪਣੇ ਭੈਣ ਭਰਾਵਾਂ ਨੂੰ ਮੁੱਲ ਦੱਸਦੇ ਵੀਰ, ਦਵਾਂਗੇ ਕਿੰਨੇ ਦੀ ਮੈਂ?
ਵੀਰ ਜਿੱਡੀ ਦਾ ਬਿੱਲ ਬੂਲ ਆ, ਮੁੱਲ ਕਰਾਉਣ ਦੇ ਵੀਰ ਜੀ ਭਾਵੇਂ ਦਾ ਇੱਕ ਸੱਤਰ ਸੁੱਤਰ ਕਰਾਈ ਜਾਓ, ਜਿਹੜੀ ਹਾਂ ਨਾ ਵੀਰ ਜੀ ਇੱਕ ਚਾਲੀ ਦੀ ਦੇ ਦਾਂਗੇ।
ਹਾਂਜੀ, ਇੱਕ ਚਾਲੀ ਦੀ।
ਹਾਂਜੀ ਵੀਰ ਜੀ।
ਲਓ ਜੀ, ਇੱਕ ਲੱਖ ਚਾਲੀ ਹਜ਼ਾਰ ਦੋਸਤੋ ਇਹਦੀ ਕੀਮਤ ਆ, ਠੀਕ ਆ ਜੀ। ਲੈਣ ਦੇਣ ਜਿਹੜਾ ਮੁੱਲ ਡਿਮਾਂਡ ਕਿਸੇ ਭਰਾ ਨੇ ਕਰਾਉਣੀ ਆ।
ਬਾਕੀ ਵੀਰ ਭਰਾ ਆਏ ਆਏ ਗਿਆ ਦਾ ਫਿਰ ਮਾਣ ਕਰਦਾ ਜੀ।
ਆ ਬਿਲਕੁਲ ਜੀ ਬਿਲਕੁਲ।
ਹਾਂਜੀ
ਵੀਡੀਓ ਅਰਸ਼ ਵੀਰੇ ਪਹਿਲੀ ਆਪਣੀ, ਬਾਕੀ ਜਿੰਨਾ ਵੀ ਹੋ ਸਕਦਾ ਵਿੱਚੋਂ ਗੁੰਜਾਇਸ਼ ਆ ਜਿੰਨੀ ਵੀ ਮਾਨਤਨ ਕਰਦੇ ਆ।
ਹਾਂਜੀ ਹਾਂਜੀ ਵੀਰ ਜੀ, ਕੋਈ ਨਹੀਂ, ਵੀਰ ਭਰਾ ਦਾ ਫੁੱਲ ਮਾਣ ਹੋ ਜਿਹੜਾ ਵੀਰ ਆਊਗਾ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਭਰਾਵੋ, ਬਾਕੀ ਮੇਰਾ ਵੀਰ ਤੁਸੀਂ ਸਾਰੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਦਿਓ ਜੇ ਵੀ ਚੀਜ਼ ਕਿਹੋ ਜਿਹੀ ਲੱਗੀ ਤੁਹਾਨੂੰ। ਬਾਕੀ ਨਾਲ ਦੀ ਨਾਲ ਤੁਸੀਂ ਚਵਾਈ ਦੇਖ ਲਈ ਆ, ਬਹੁਤ ਖੂਬਸੂਰਤ ਚੰਗੀ ਮੱਝ, ਠੀਕ ਆ ਜੀ। ਤਿਲਾਂ ਲਈ ਵੀ ਕਵਾਂਗੇ, ਠੀਕ ਆ ਜੀ, ਤੇ ਲੋਹੀ ਵੀ ਕਵਾਂਗੇ। ਨਾਲ ਤੁਸੀਂ ਜਿੱਦਾਂ ਮਰਜ਼ੀ ਮੇਰੇ ਭਰਾ, ਜਿੱਦਾਂ ਵੀ ਕਿਸੇ ਭਰਾ ਦੀ ਸਮਝ ਆ ਉਦਾਂ ਤੁਸੀਂ ਜਿਹੜਾ, ਠੀਕ ਆ ਜੀ, ਅੰਗ ਰੱਖ ਸਕਦੇ ਜੇ ਇਹਦਾ। ਇੱਕ ਅਰਸ਼ ਆਪਣਾ ਨੰਬਰ ਜਿਹੜਾ ਕਰ ਦਈਏ ਸਾਂਝਾ ਵੀਰ।
ਵੀਰ ਜੀ, ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਇਹ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਲੱਗ ਚੁੱਕਿਆ, ਨੰਬਰਾਂ ਤੇ ਕਾਲ ਕਰਿਓ, ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਵਿਜ਼ਿਟ ਕਰ ਲਿਓ ਇੱਥੇ ਆਣ ਕੇ, ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।